ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ।
ਤੇ welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab. ਤੇ ਅੱਜ ਅ, ਅਮਰੀਨ, ਲੋਹੜੀ ਲੋਹੜੀ ਗੁਜ਼ਰੀ ਹੈ ਨਾ ਆਪਣੇ ਭੈਣ ਭਰਾਵਾਂ ਦੀ, ਆਪਣੇ ਸਿੱਖ ਵੀਰਾਂ ਦੀ, ਤੇ ਬਹੁਤ ਹਰ ਪਾਸੇ ਬਹੁਤ ਜੋਸ਼ੋ ਖਰੋਸ਼ ਨਾਲ ਮਨਾਈ ਗਈ ਆ।
ਹਾਂ। ਹੂੰ ਹੂੰ
ਔਰ ਤੈਨੂੰ ਪਤਾ ਹੈ ਲੋਹੜੀ ਤੇ ਪੇਕੇ ਹੁੰਦੇ ਆ, ਕੁਛ ਨਾ ਕੁਛ ਸਮਾਨ ਲੈ ਕੇ, ਚੀਜ਼ਾਂ ਲੈ ਕੇ, ਸੰਧਾਰਾ ਜਿਹਨੂੰ ਕਹਿੰਦੇ ਨੇ।
ਹਾਂ।
ਤੇ ਆਪਣੇ ਕੋਲ ਜਿਹੜਾ ਅੱਜ ਦਾ ਵਲੋਗ ਆ Ritu Lalia ਹੋਣਾ ਦਾ।
ਅੱਛਾ, ਰੀਤੂ, ਨੀਤੂ ਤੇ Ritu Lalia.
ਹਾਂ ਹਾਂ, ਤੇ ਇਹਨਾਂ ਦਾ ਵਲੋਗ ਹੈ ਆਪਣੇ ਕੋਲ।
ਹੂੰ
ਔਰ ਇਹਨਾਂ ਦੀ ਜੀ ਅਹ, ਕੀ ਆ, Ritu Lalia and Navi Lalia da Punjabi vlog, ਤੇ ਟਾਈਟਲ ਹੈ ਜੀ ਭਗਤਣ ਦੇ ਪੇਕੇ ਆ ਰਹੇ ਨੇ।
ਹੂੰ
ਆਪਾਂ ਵਲੋਗ ਵੇਖਦੇ ਆ ਤੇ ਫਿਰ ਉਸ ਤੋਂ ਬਾਅਦ 'ਚ ਗੱਲਬਾਤ ਕਰਦੇ ਆ।
ਅੱਛਾ ਅੱਛਾ। ਹੂੰ
ਆਪਾਂ ਇਹਨਾਂ ਦੇ ਵਲੋਗ ਫਸਟ ਟਾਈਮ ਦੇਖ ਰਹੇ।
ਹਾਂ।
ਲਓ ਵੀ ਮਿੱਤਰੋ, ਅਣਖ ਜਾਗ ਗਈ ਭਗਤਨ ਦੇ ਪੇਕਿਆਂ ਦੀ।
ਹਾਂ,
ਆ ਰਹੇ ਭਗਤਨ ਦੇ ਪੇਕੇ ਆ ਰਹੇ ਆ।
ਪਹਿਲਾਂ ਹੀ ਆਣਾ ਸੀ ਉਹਨਾਂ ਨੇ।
ਪਹਿਲਾਂ ਨਹੀਂ ਆਣਾ, ਇਹ ਤੁਹਾਡੇ
ਹਾਂ,
ਲੱਗਦਾ ਪੁਆਇੰਟ ਮਾਰਿਆ।
ਕਮੈਂਟਾਂ ਦੇ ਚੱਕਰ ਚ ਆ ਰਹੇ ਆ।
ਨਹੀਂ ਜੀ, ਪਹਿਲਾਂ ਹੀ ਆਣਾ ਸੀ ਉਹਨਾਂ ਨੇ। ਇਹ ਬਸ ਇੱਕ ਤੁਸੀਂ ਨੀ ਨਾ ਜਾ।
ਦੋ ਵੀਡੀਓ ਪਾਈਆਂ ਬਸ, ਤੇ ਲੋਹੜੀ ਦਾ ਹੁਣ ਪਤਾ ਨਹੀਂ ਮੈਨੂੰ ਕੀ ਹਿਸਾਬ ਆ, ਪਰ
ਨਹੀਂ, ਮੇਰਾ ਮੇਰਾ ਪੂਰਾ ਪਰਿਵਾਰ ਹੁਮ ਹੁਮ ਆ ਕੇ ਆ ਰਿਹਾ ਤੁਹਾਡੇ ਕਰਕੇ, ਲੋਹੜੀ ਲੈ ਕੇ ਆ ਰਹੇ।
ਹਮ ਹਮ ਆ
ਨਹੀਂ ਯਾਰ।
ਮੰਮਾ, ਡੈਡੀ, ਭਰਾ, ਸਭ ਸਭ ਆ ਰਹੇ।
ਹਾਂ ਲਓ ਵੀ, ਆਪਾਂ ਜਦੋਂ ਵੀ ਆਉਂਦੇ ਆ ਹਨਾ, ਤੇ ਇਹ ਵੀ ਬੜੀ ਚੰਗੀ ਮੇਰੀ ਘਰ ਵਾਲੀ ਆ, ਐਵੇਂ ਨਹੀਂ ਮੈਂ ਕਿਸੇ ਨੇ ਕੋਈ ਮਾੜਾ ਨਹੀਂ ਕਹਿਣਾ, ਮੈਂ ਤੈਨੂੰ ਦੱਸ ਤਾ।
ਹਾਂ, ਤੇ ਨਾ ਅੱਛਾ, ਕਿਸੇ ਨੇ ਕਿਹਾ ਹੀ ਨਹੀਂ, ਤੁਸੀਂ ਤੁਹਾਡੇ ਤੋਂ ਇਲਾਵਾ ਕੋਈ ਨਹੀਂ ਕਹਿੰਦਾ।
ਹਾਂ ਮੈਂ ਤਾਂ ਮੈਂ ਕਦੀ ਨਹੀਂ ਕਹਿੰਦਾ ਭਾਈ, ਬੈਸਟ ਵਾਈਫ ਐਵਰ।
ਹਾਂ, ਅੱਛਾ।
ਹਾਂ,
ਤੇ ਆਪਾਂ ਚਲੋ ਜਦੋਂ ਆਉਂਦੇ ਆ ਤੇ ਉਹਨਾਂ ਦੀ ਐਂਟਰੀ ਵੀ ਤੁਹਾਨੂੰ ਦਿਖਾਵਾਂਗੇ, ਤੇ ਕਦੋਂ ਫੋਨ ਕਦੋਂ ਦੇ ਆਏ।
ਹੂੰ ਹੂੰ ਬਸ ਪਹੁੰਚਣ ਵਾਲੇ ਆ, ਪਹੁੰਚਣ ਹੀ ਵਾਲੇ ਆ।
ਖੁਸ਼ੀ ਦੇਖੋ ਤੁਸੀਂ ਪੇਕਿਆਂ, ਇਹ ਜਨਾਨੀਆਂ ਨੂੰ
ਤੇ ਖੁਸ਼ ਖੁਸ਼ੀ ਹੁੰਦੀ ਨਾ,
ਬਿਲਕੁਲ ਹੁੰਦੀ ਆ, ਬਹੁਤ ਜ਼ਿਆਦਾ ਖੁਸ਼ੀ ਹੁੰਦੀ।
ਨਾ ਪੇਕਿਆਂ, ਬੰਦਾ ਭਾਵੇਂ ਨਾ
ਮੇਰੇ ਘਰੇ ਆ ਰਹੇ, ਮੇਰਾ ਮੇਰਾ ਪਰਿਵਾਰ ਮੇਰੇ ਘਰ ਆ ਰਿਹਾ, ਸੋ ਮੈਨੂੰ ਤਾਂ ਚੰਗਾ ਲੱਗਣਾ ਹੀ ਆ।
ਆਈ ਨੋ ਆਈ ਨੋ ਐਨੀਵੇਜ਼ ਮੈਨੂੰ ਵੀ ਚੰਗਾ ਲੱਗਣਾ। ਉਹਨਾਂ ਨੂੰ ਪਤਾ ਕਿ ਮਾਝੇ ਵਾਲੇ ਜਿਹੜੇ ਆ ਨਾ, ਉਹ ਘਰ ਆਇਆਂ ਨੂੰ ਨੀ ਕੁਛ ਕਹਿੰਦੇ, ਠੀਕ ਆ।
ਹੂੰ ਅੱਛਾ ਅੱਛਾ, ਉਹ ਤਾਂ ਕਹਿਣਾ ਸੀ ਤੁਸੀਂ।
ਜਦੋਂ ਕੋਈ ਜਦੋਂ ਕੋਈ ਚੌੜ ਦਿਖਾਉਂਦਾ ਨਾ ਉਹਨੂੰ, ਹਾਂ ਉਦੋਂ ਹਾਂ।
ਅੱਛਾ, ਉਦੋਂ ਉਹ ਮੈਂ ਤੁਹਾਡੇ ਨਾਲ ਆ।
ਚੋੜ।
ਐਨੀਵੇਜ਼ ਆਪਾਂ ਜਦੋਂ ਆਉਂਦੇ ਆ ਤੇ ਫਿਰ ਆ ਗਏ ਵਾਪਸ ਹੁਣੇ। ਅੱਛਾ ਇਹ ਆ ਦੇਖੋ ਜੀ ਤੇਲ ਤੇਲ ਵਾਹ
ਰੈਡੀ ਕਰੀਏ ਹੁਣ, ਪਹੁੰਚ ਗਏ ਆ, ਆ ਜਾਓ ਛੇਤੀ।
ਏ ਆਓ ਜੀ,
ਓਏ,
ਵਾਓ।
ਲੋ ਜੀ ਲੋਹੜੀ ਆ ਗਈ ਹੈਂ,
ਸਤਿ ਸ੍ਰੀ ਅਕਾਲ। ਭਰਾ ਵੀ ਪਹੁੰਚ ਗਏ ਟਾਈਮ ਤੇ, ਭਰਾ ਵੀ ਪਹੁੰਚ ਗਏ।
ਭਰਾ ਵੀ ਆ ਗਏ ਆ।
ਭਰਾਵਾ, ਰੁਕ ਜਾ, ਤੇਲ ਚੜਾਉਂਦੇ ਪਹਿਲਾਂ।
ਤੇਲ ਚੋਲਣ ਦੇ ਲਈ ਤੇਲ,
ਉਹ ਨਾਨੇ ਦੇ ਨਾਲ ਚਿੰਬੜ ਗਈਆਂ ਕਿਵੇਂ ਕੁੜੀਆਂ।
ਭਰਾ ਮੇਰੇ ਆ ਗਏ ਲੋਹੜੀ ਲੈ ਕੇ।
ਇਹ ਖੁਸ਼ ਦੇਖੋ ਤੁਸੀਂ,
ਵੇਖੀਏ ਤੇ ਸਹੀ ਕੀ ਲੈ ਕੇ ਆਉਂਦੇ ਨੇ।
ਏਦਾਂ ਹੀ ਖੁਸ਼ ਹੁੰਦੀਆਂ ਹੁੰਦੀਆਂ ਭੈਣਾਂ।
ਬੱਲੇ
ਬਿਲਕੁਲ ਜੀ, ਨੋ ਡਾਊਟ।
ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਲੋਹੜੀ
ਠੀਕ ਠਾਕ। ਸੌਰੀ ਵੀ ਸੌਰੀ, ਤੁਹਾਡੀ ਵੀਡੀਓ ਬਣ ਰਹੀ ਆ,
ਵਧਾਈਆਂ।
ਸਤਿ ਸ੍ਰੀ ਅਕਾਲ।
ਇਜਾਜ਼ਤ ਆ?
ਭਰਾ ਪਹੁੰਚ ਗਿਆ, ਕਮੈਂਟ ਕਰੇਗਾ ਭਰਾ ਤੁਹਾਡਾ ਹੁਣ ਉੱਤੇ।
ਕੋਈ ਨੀ, ਮੈਂ ਬਾਪੂ
ਬਾਪੂ ਵੀ ਬਾਪੂ ਵੀ ਪਹੁੰਚ ਗਿਆ।
ਹਾਂ, ਆ ਮੇਰੇ
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਆ ਵਧੀਆ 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 ਵਧੀਆ।
ਸਤਿ ਸ਼੍ਰੀ ਅਕਾਲ ਮਾਤਾ, ਕਿੱਦਾਂ?
ਆ
ਕਿੱਦਾਂ ਨੇ?
ਆ ਜਾਓ, ਆ ਜਾਓ, ਆ ਜਾਓ, ਮੋਸਟ
ਆ।
ਮੰਮਾ ਵੀ ਆ ਗਏ।
Welcome. ਆ ਜਾਓ।
ਆ ਲਓ ਜੀ, ਹੁਣ ਆ ਚਿਹਰਾ ਦਿਖਾ ਦੇ, ਖੁਸ਼ ਹਾਂ?
ਮੈਂ ਬਹੁਤ ਖੁਸ਼ ਹਾਂ, ਤੁਸੀਂ ਦੱਸੋ ਤੁਸੀਂ ਖੁਸ਼ ਹੋ ਹੁਣ?
ਨਹੀਂ, ਇਹ credit goes to me, okay.
ਜਵਾਬ ਦਿਓ। ਤੇ ਆ ਵੀਡੀਓ ਪਾਉਣ ਦਾ ਨਤੀਜਾ।
ਦੋ ਦੋ ਵੀਡੀਓ ਪਾਈਆਂ ਪਰ ਮੰਨਣ ਨਹੀਂ ਦੇ, ਇਸ ਕਰਕੇ ਕਹਿੰਦੇ ਵੀਡੀਓ ਕਰਕੇ ਨਹੀਂ ਆਏ ਅਸੀਂ, ਉਦਾਂ ਹੀ ਆਉਣਾ ਸੀ।
ਆਈ ਨੋ, ਆਈ ਨੋ।
ਲੱਗ ਗਈਆਂ ਰੌਣਕਾਂ।
ਲਓ ਜੀ, ਰੌਣਕਾਂ ਲਾਤੀਆਂ ਜੀ। ਭਗਤਣ ਸਾਡੀ ਖੁਸ਼ ਆ,
ਬਹੁਤ
ਉਹ ਪਤੰਗਬਾਜ਼ੀ ਹੋਈ।
ਇਹੋ ਚਾਹੀਦਾ। ਆਹ ਵੀ ਆ ਲੈ ਕੁੜਮ ਕੁੜਮ ਦੋਵੇਂ ਇਕੱਠੇ ਬਿਠਾਏ ਸੀ ਤੇ ਦੋਵੇਂ ਕੁੜਮਣੀਆਂ ਇਕੱਠੀਆਂ ਬਿਠਾਈਆਂ।
ਬੜੀ ਖੁਸ਼ੀ ਹੁੰਦੀ ਹੈ ਜਦੋਂ।
ਤੇ ਇਹ ਇੱਕ ਮਾਮਾ ਜੀ ਦਾ ਮੁੰਡਾ
ਓ, ਮੈਨੂੰ ਲੱਗਦਾ ਇੰਡੀਆ ਆਏ
ਹਾਂਜੀ
ਆ ਭਗਤਨ ਦੇ
ਹੋਏ ਨੇ।
ਹਾਂਜੀ,
ਸਰਦਾਰ,
ਹਮ।
ਹਮ।
ਤੇ ਆ ਮੋਹਰਾ ਜਿਹਦਾ ਵਿਆਹ ਆ ਛੇ ਤਰੀਕ, ਤੇ ਉਹ ਪਿਛਲਾ ਜਿਹੜਾ ਉਹ ਛੋਟਾ ਆ, ਹੈ ਹਾਈਟ 'ਚ ਮੇਰੇ ਜਿੰਨਾ ਆ, ਪਰ ਇਹ ਹੈ ਛੋਟਾ।
ਦੋ ਮੇਰੇ ਆਪਣੇ ਭਰਾ। ਸਭ ਤੋਂ ਛੋਟਾ ਘਰ ਦਾ।
ਹਾਂ, ਤੇ ਆ ਇਹਨਾਂ ਦੀ ਕੁੜੀ ਆ ਹਨਾ ਜਿੱਦਾਂ,
ਹਾਂ,
ਹੂੰ।
ਤੇ ਇਹ ਮੇਰੇ ਇਹ ਬ੍ਰਦਰ ਇਨ ਲਾ ਨੇ।
ਦੋ ਭਾਈ ਇੱਕ ਭੈਣ, ਸੋਹਣੀ ਫੈਮਿਲੀ।
ਹਾਂਜੀ, ਤੁਹਾਡੇ ਬ੍ਰਦਰ ਇਨ ਲਾ ਨੇ।
ਹਾਂ ਹਾਂ, ਬ੍ਰਦਰ ਇਨ ਲਾ ਹੀ ਕਹਿਣਾ ਭਾਈ, ਹੁਣ ਉਹ ਨਹੀਂ
ਹਾਂ। ਹੂੰ।
ਤੁਸੀਂ ਉਹਨਾਂ ਦੇ ਬ੍ਰਦਰ ਇਨ ਲਾ ਤੇ ਉਹ ਤੁਹਾਡੇ
ਮੈਂ ਕਹਿ ਸਕਦਾ।
ਹੂੰ।
ਬ੍ਰਦਰ ਇਨ ਲਾ।
ਡੈਡੀ ਡੈਡੀ ਇਹ ਡੈਡੀ ਜਲੰਧਰੋਂ।
ਓ ਸੋਹਰਾ ਸਾਹਿਬ ਵੀ ਪਤੰਗ।
ਓਏ ਲਮਕਾ ਲਿਆ ਵਾ ਇਹ। ਖਲੋ ਖਲੋ ਜਾ, ਖਲੋ ਜਾ, ਖਲੋ ਜਾ, ਮੈਂ ਦੇਖਦਾ ਹੁਣੇ ਕਿੱਥੇ ਆ ਡੈਡੀ ਆਪਣਾ ਪਤੰਗ।
ਕੋਈ ਨਹੀਂ, ਆ ਜਾ ਅੰਦਰ।
ਓ ਨੀਲਾ।
ਦਿਖਣ ਦਿਆ ਭਲਾ
ਆ ਜਾਂਦੇ ਆਂ।
ਵੈਸੇ ਤੇ ਸਾਡੇ ਤੇ ਇੱਥੇ ਵੀ ਪਤੰਗਬਾਜ਼ੀ ਤੇ ਬੈਨ ਹੋਈ ਪਈ ਆ।
ਕਿੱਥੇ ਗਿਆ? ਚਲ ਆਉਂਦੇ ਨੀ, ਮੈਂ ਲਾ ਲੈਂਦਾ, ਕਰ ਲੈਂਦੇ ਨੇ ਇੱਕ ਕੋਈ ਨਹੀਂ, ਗੁੱਡ ਹੋ ਜਾਏ, ਕੋਈ ਨਹੀਂ, ਗੁੱਡ ਹੋ ਜਾਏ।
ਚੋਰੀ ਚੋਰੀ ਕੋਈ ਚਲਾ ਲੇ ਤੇ ਚਲਾ ਲੇ, ਅ, ਅੜਾ ਲੇ।
ਨੀਲਾ?
ਇੱਕ ਅਵਿਆਨ ਗ੍ਰੀਨ ਗਲਵ ਵੀ ਹੈਗਾ।
ਤੇ ਵੇਟ ਕਰ ਪੁੱਤ, ਵੇਟ ਕਰ, ਇੱਥੇ ਰਹੀ, ਇੱਥੇ ਰਹੀ, ਇੱਥੇ ਰਹੀ।
ਮੰਮਾ ਇੱਥੇ ਦੇਖਿਓ ਮੰਮਾ।
ਡੈਡੀ ਬਣੂਗੀ ਗੱਲ ਰਿਮੀ।
ਬਈ ਸਾਨੂੰ ਲੋਹੜੀ ਦਿਖਾਓ, ਕੀ ਕੀ ਆਇਆ ਸਮਾਨ,
ਮੰਮਾ ਲੋਹੜੀ ਵਾਲੇ ਆਏ ਨਿਆਣੇ।
ਕਿਹੜਾ ਕਿਹੜਾ?
ਜਲਦੀ ਜਲਦੀ ਦਿਖਾਓ ਬਈ।
ਅਵਿਆਨ
ਡੈਡੀ ਡੈਡੀ ਨੇ ਆਈ
ਉਹ ਆਪਣਾ ਹੀ ਆ, ਉਹ ਗਿਆ ਹੀ ਆ।
ਵੀ ਲੈ ਜੀ, ਡੈਡੀ ਨੇ ਕਰਾਤਾ ਜੀ, ਬੋਣੀ ਹੋ ਗਈ ਡੈਡੀ ਦੀ।
ਅਰੇ ਪਤੰਗ ਮਾੜਾ ਯਾਰ ਉਹ।
ਆ
ਹਾਂ ਡੈਡੀ ਪਤੰਗ ਮਾੜਾ ਸੀ ਤੁਹਾਨੂੰ।
ਕੱਪੜੇ ਸੁੱਕਣੇ ਪਾਏ ਧਾਰ ਤੇ।
ਆਹ ਦੇਖੀ ਹੁਣ ਕੀ ਬਣਦਾ ਇੱਥੇ।
ਬਾਹਲਾ ਹੀ ਸ਼ਾਨਦਾਰ ਗੁੱਡਾ ਯਾਰ।
ਹਾਂ, ਬਾਅਦ ਚ ਇਦਾਂ ਕਹਿ ਦੇ
ਹੱਥ ਵਿੱਚ ਨਾ ਕੱਟ ਕੇ ਬੰਨ।
ਚਲੋ ਮਰੋੜ ਦੇ ਸਾਰੇ, ਹੁਣ ਮਰੋੜ ਦੇ ਜਿੰਨੇ ਹੈਗੇ ਆ।
ਬਈ ਅਸੀਂ ਵੀ ਪਤੰਗ ਉਡਾਇਆ ਸੀ ਕੁਝ ਦਿਨ ਪਹਿਲੇ।
ਰੀਤੂ। ਹਾਂ, ਉਹ ਸਾਲਾ
ਇਹ ਇਹ ਨਹੀਂ ਕਦੀ ਵੀ ਨਹੀਂ।
ਕਦੀ ਕਿਉਂ ਨਹੀਂ, ਕਦੀ ਕਿਉਂ ਨਹੀਂ, ਕਦੀ ਕਿਉਂ ਨਹੀਂ?
ਕੱਟ ਦਿੱਤੀ।
ਵਾਓ, ਹਾਂ।
Very good.
ਆ ਜਾਓ ਡੈਡੀ, ਬੈਠੇ ਬੈਠੇ
ਹਲੋ ਹਲੋ ਡੈਡੀ,
ਡੈਡੀ ਦੀ ਪਤੰਗ ਕੱਟਤੀ ਲੱਗਦਾ।
ਕੋਰ ਕੋਰ ਦੇ ਨਹੀਂ, ਬੈਠੇ ਬੈਠੇ ਬੋਲੇ।
ਆ ਚੱਲੀ ਆ।
ਆ ਲੈ, ਆ ਗਿਆ ਈ, ਆ ਗਿਆ ਈ।
ਓਏ ਆ ਮੱਛੀ ਚੱਲੀ, ਮੱਛੀ। ਡੈਡੀ ਆ ਮੱਛੀ ਚੱਲੀ।
ਇੱਕ ਮਿੰਟ ਉਧਰ ਦੇਖ।
ਬੜਾ ਕੁੱਤਾ ਹੀ ਹੈ। ਨਹੀਂ ਨਹੀਂ, ਉਹ ਪੇਚਾ ਨਹੀਂ ਮੈਂ ਪਾਉਂਦਾ ਇਦਾਂ, ਪਰ ਕੁੱਤਾ ਬੜਾ ਹੀ ਉੱਤੇ ਸਿੱਟ ਗਿਆ।
ਆ ਵੀ ਸਹੀ ਐਂਟਰਟੇਨਮੈਂਟ।
ਮੈਂ ਹਜ਼ਾਰ ਵਾਰੀ ਕਹਦਾ ਨਾ, ਰਿਕੁਐਸਟਾਂ ਕਰ ਲਾਂ ਕਿ ਮੈਨੂੰ ਚੁੱਲ੍ਹੇ ਤੇ ਚਾਹ ਬਣਾ ਦੇ, ਤੇ ਮਸਾਂ ਹੀ ਆ ਆ ਚਾਹ ਦੇਖੋ ਬਣਦੀ।
ਬਣਾਉਣ ਲੱਗੀ ਅੱਜ, ਬਣਾ।
ਪਰੇ ਹੋ, ਮਾੜੀ ਜਿਹੀ ਪਰੇ ਹੋ, ਉਹ ਅੱਗ ਲਾਈ ਉਧਰ ਵੀ ਹੈ।
ਆਹੋ, ਅੱਜ ਬਣਨ ਲੱਗੀ।
ਤੇ ਪਤਾ ਬਣ ਕੇ ਇਹਨਾਂ ਦੀਆਂ ਮਿਹਨਤ ਕਰਦੇ ਆ। ਆਏ ਆ
ਹਾਂ
ਇਹਨਾਂ ਨੇ ਆਪਣੇ ਘਰ 'ਚ ਆਪਣਾ ਚੁੱਲ੍ਹਾ ਬਣਾਇਆ ਨਾ ਦੇਸੀ।
ਆ ਆ ਦੇਖ ਲਓ ਭਾਈ,
ਠੀਕ ਹੈ ਨਾ। ਤੇ ਚਾਹ ਮੈਂ ਤੁਹਾਨੂੰ ਚੁੱਲ੍ਹੇ ਵਾਲੇ ਪਿਲਾ ਰਹੀ ਐ, ਤੁਹਾਨੂੰ ਵੀ ਤੁਸੀਂ ਕਿੰਨੇ ਦਿਨਾਂ ਦੇ ਕਹਿੰਦੇ, ਅੱਜ ਦੇਖਿਓ।
ਕਿਉਂਕਿ ਪੇਕੇ ਆਏ ਪੇਕੇ ਇਹ ਹੁੰਦੀਆਂ ਭਗਤਣਾ। ਤੁਹਾਡੇ ਵਾਲੀਆਂ ਨੇ ਵੀ ਸੇਮ ਹੀ ਆ, ਮੈਨੂੰ ਮੈਨੂੰ ਪਤਾ ਇਹ ਚੀਜ਼ ਦਾ।
ਅਬ ਮੇਰੇ ਘਰੇ ਆਏ, ਮੈਨੂੰ ਚਾਹ ਬੜਾ ਚੜਿਆ।
ਆਹ ਆਹ ਦੇਖੋ, ਪੇਕੇ ਆਏ ਤੇ ਚੁੱਲ੍ਹੇ ਵਾਲ ਕਿੱਦਾਂ ਹੋਈ, ਮੇਰੀਆਂ ਕੁੜੀਆਂ ਵੀ ਡਈਆਂ ਐ।
ਮੈਂ ਦੋ ਬੈਠ ਚਾਹ ਬਣਾਣੀ ਤੁਹਾਡੇ ਵਾਸਤੇ।
ਚਾਹ ਵੀ ਤੁਹਾਨੂੰ ਦਿਖਾ ਦੇਣਾ, ਪਤੀਲੀ ਧਰੀ ਆ। ਅੱਛਾ, ਇੱਕ ਹੁਣ ਮੈਨੂੰ ਸੱਚ ਦੱਸ, ਉਹ ਜਿਹੜਾ ਪਤੀਲੀ ਦੇ ਥੱਲੇ ਆ ਉਹ ਕੀ ਕਰਿਆ?
ਹਾਂਜੀ, ਮਾੜੀ ਜਿਹੀ ਮਿੱਟੀ ਲਾਈ ਹੈ ਉਹਨਾਂ, ਫਿਰ ਪਤੀਲਾ ਕਾਲਾ ਨਹੀਂ ਹੁੰਦਾ।
ਹਾਂ,
ਹਾਂ, ਲਿਪ ਦਿੱਤਾ, ਅਸੀਂ ਵੀ ਦੇਈਦਾ ਵਾ।
ਸਭ ਕੋ ਪਤਾ ਲੱਗਣ ਡਿਆ ਇਹਨੂੰ।
ਸਭ ਪਤਾ ਲੱਗ, ਮੈਂ ਟ੍ਰੇਨਡ ਹੋਣੀ ਪੂਰੀ।
ਤੇ ਜਦੋਂ ਮੈਂ ਇੰਨੇ ਦਿਨ ਦਾ ਤਰਲੇ ਮਾਰਨੇ ਸੀ ਮੈਨੂੰ ਤਾਂ
ਤੇ ਮੈਂ ਤੁਹਾਡੇ ਵਾਸਤੇ ਅੱਜ ਸਪੈਸ਼ਲ ਚਾਹ ਬਣਾਣੀ ਤੁਹਾਡੇ।
ਹਾਂ ਵੀ ਅੰਦਰ ਚੁੱਲ੍ਹੇ ਆਲਰੇਡੀ ਗੈਸ ਦੀ ਪਿਲਾਵਾਂਗੇ ਤੇਰੇ ਭਰਾਵਾਂ ਨੂੰ, ਤੇ ਮੈਂ ਮੈਂ ਤੇ ਮੰਮੀ ਡੈਡੀ ਪੀਵਾਂਗੇ ਚੁੱਲ੍ਹੇ ਵਾਲੀ।
ਹਾਂ, ਚੁੱਲ੍ਹੇ ਵਾਲੀ
ਅੱਛਾ,
ਠੀਕ
ਉਹ ਆ ਗਈ ਪਲੇਟ।
ਚੁੱਲ੍ਹੇ ਵਾਲੀ ਚਾਹ ਦਾ ਪਤਾ ਕਿੰਨਾ ਅੱਛਾ
ਹਾਂ, ਮਜ਼ਾ
ਠੀਕ ਹੈ।
ਜ਼ਾਇਕਾ ਹੁੰਦਾ।
ਆਉਂਦਾ ਹੈ।
ਲਾਵਾਂ ਸ਼ਿਕਾਇਤ ਫਿਰ ਦੁਖੀ ਕੀਤਾ ਮੈਨੂੰ।
ਕਾਹਦੀ ਲਾਓ?
ਹੈਂ, ਨਹੀਂ
ਹਾਂ,
ਦੁਖੀ ਕੀਤਾ ਮੈਨੂੰ।
ਕੋਈ ਪਰਵਾਹ ਨਹੀਂ।
ਨਾ ਜੀ ਨਾ, ਅੱਜ ਨਹੀਂ ਕਰਨਾ। ਮੈਨੂੰ ਚਾਹ ਬਣਾ ਲਾ ਦੋ ਹੁਣ ਤੇ ਮੈਂ ਨਾ ਤੁਸੀਂ
ਖੁਸ਼। ਹਾਏ ਹਾਏ, ਕਿਤੇ ਧਰਤੀ ਤੇ ਪੈਰ ਨਾ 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 ਲੱਗਣ ਹੀ ਨਹੀਂ ਦੇ ਕਿਤੇ।
ਲੱਗਣੇ ਨਹੀਂ ਮੇਰੇ ਕੋਲ ਲੱਗਣੇ, ਕੀ ਗੱਲ?
ਵਾਹ ਯਾਰ ਵਾਹ, ਆਹ ਕਿਤੇ ਪੱਤੀਆਂ ਪਾਈਆਂ ਨਹੀਂ ਪਹਿਲਾਂ?
ਮੈਂ ਕਿਹਾ ਰਿੱਝ ਤੇ ਜਾਏ ਕਿਤੇ।
ਅੱਛਾ, ਪਹਿਲਾਂ ਰਿੰਨੀ ਇਦਾਂ ਹੀ ਸੌਂਫ ਫਰੈਗਨੈਂਸ, ਚੁੱਲ੍ਹੇ ਦੀ ਚਾਹ ਦੀ ਫਰੈਗਨੈਂਸ।
ਹਾਂ, ਫ੍ਰੈਗਨੈਂਸ ਦੇਖੋ। ਹਾਂਜੀ ਬੇਟਾ।
ਆਏ
ਨਹੀਂ ਬੇਟਾ, ਇਹ ਨਹੀਂ, ਇਹ ਤੁਸੀਂ ਤੁਸੀਂ ਪਿੱਛੇ ਖੜੇ ਹੋ ਕੇ ਦੇਖ ਸਕਦੇ।
ਇਹ
ਕਿੰਨਾ ਸੋਹਣਾ ਚੁੱਲ੍ਹਾ
ਇਹ ਆ ਦੇ।
ਹਾਂ,
ਆਪਣਾ ਬਣਾਇਆ, ਚੌਂਕਾ ਜਿਹਾ।
ਠੀਕ ਆ
ਕਿਚਨ ਜਿਹਾ
ਠੀਕ ਹੈ,
ਜੀ, ਮੰਨ ਗਏ।
ਨਲਕਾ ਵੀ ਲਗਾਇਆ ਹੈ ਵਿੱਚ।
ਹਾਂ, ਹੁਣ ਤੁਸੀਂ
ਬਸ ਹੁਣ ਆਪਾਂ ਥੋੜੀ ਜਿਹੀ ਫਲੇਮ ਵਧਾ ਦਈਏ।
ਇਹਨੇ ਆਪਣੇ ਘਰ ਦੇ ਬਿਲਕੁਲ ਨਾਲ ਹੀ ਬਣਾਇਆ, ਲਾਨ ਦੇ ਨਾਲ ਹਨਾ।
ਫਲੇਮ ਵਧਾ ਕਰ ਥੋੜੀ ਅੱਗੇ। ਹੁਣ ਹੁਣ ਮੇਰੀ ਲੋੜ ਪੈਣੀ ਆ।
ਆਇਓ ਮਾੜਾ ਜਿਹਾ,
ਚੱਲ ਜਾ ਇੱਥੋਂ।
ਸੋਹਣਾ ਬਣਾਇਆ, ਹੁਣ ਅੱਗ ਨਹੀਂ ਬਲਣ ਦੀ ਲੱਗਦਾ।
ਇਹ ਆਪਣਾ ਹੀ ਵੀ ਚੁੱਲ੍ਹੇ ਦੀ ਚਾਹ ਦਾ ਆਪਣਾ ਹੀ ਨਜ਼ਾਰਾ।
ਹਾਂ।
ਐਨੀਵੇ, ਜਦੋਂ ਇਦਾਂ ਵੀ ਹੁੰਦਾ ਵਾ ਵੀ ਜਾਂ ਸਾਰੇ ਨਹੀਂ, ਪਰ ਸਮ ਟਾਈਮ ਸਾਨੂੰ ਜਦੋਂ ਕੋਈ ਘਰੇ ਮਿਲਣ ਵੀ ਆਉਂਦਾ ਤੇ ਅਸੀਂ ਚਾਹ ਜਿਹੜੀ ਆ ਇੱਥੇ ਕਰ ਲਈ ਦੀ ਗਰਮ, then ਬਣਾ ਲਈ ਦੀ।
ਹਮ ਅੱਛਾ ਵੀ ਦਿਖਾਓ
ਇਹ ਆਹਾ
ਮਾੜਾ ਜਿਹਾ ਰਿੱਝਦਾ
ਨਾ
ਇੱਧਰ।
ਹੋਵੇ ਵੇਖੋ।
ਸੰਧਾਰਾ ਕੀ ਆ।
ਅੱਛਾ, ਹਾਂ, ਸਾਨੂੰ ਮਿੱਠੇ ਵਾਲੀਆਂ ਕੀ ਪਾਇਆ?
ਸ਼ੱਕਰ।
ਹਾਂ, ਗੁੜ ਵਾਲੀ ਚਾਹ ਜਿੱਦਾਂ।
ਸ਼ੱਕਰ
ਹਾਂਜੀ,
ਉਹ ਗੱਲ ਨਾ ਗਲਤ ਗੱਲ ਹੈ ਇਹ।
ਆ ਗਈ ਜੀ ਚਾय।
ਇਹ ਤੁਹਾਨੂੰ ਮੈਂ ਕਿਉਂ ਲਾਗੇ ਬਿਠਾਇਆ ਧਿਆਨ ਰੱਖਣ ਨੂੰ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਮੰਮਾ ਨੂੰ
ਡੈਡੀ ਮਿੱਠਾ ਘੱਟ ਹੋਣਾ, ਘੱਟ ਹੈ
ਠੀਕ ਠੀਕ। ਨਹੀਂ ਨਹੀਂ
ਡੈਡੀ ਲਈ ਘੱਟ ਹੋਣਾ।
ਡੈਡੀ, ਘੱਟ ਹੈ।
ਨਹੀਂ, ਠੀਕ ਹੈ।
ਸ਼ੱਕਰ ਲਾਗੇ ਪਈ
ਨਹੀਂ ਨਹੀਂ, ਠੀਕ ਠੀਕ।
ਆਂਟੀ ਜੀ ਚਾय ਰਿਮੀ ਥੋੜੀ ਜੀ ਚੁੱਲ੍ਹੇ ਵਾਲੀ ਚਾਹ।
ਆਹੋ।
ਓਏ ਹੋਏ ਹੋਏ,
ਚੁੱਲ੍ਹੇ ਵਾਲੀ ਚਾਹ ਮਜ਼ਾ ਆਉਂਦਾ।
ਮੈਂ ਵੀ ਨਹੀਂ ਸਵਾਦ ਹੋਣੀ ਆ।
ਅੱਛਾ, ਮੈਂ ਵੀ ਐਵੇਂ ਜੱਗ ਚ ਪੁਣ ਲੈਣੀ ਹੁੰਦੀ ਆ,
ਇਹ ਤੋਂ
ਹਾਂ।
ਹਾਂ
ਕੱਪ 'ਚ ਸਹੀ ਪੈ ਜਾਂਦੀ ਹੈ।
ਸੱਚੀ
ਡੈਡੀ ਦਾ ਤੇ ਕੀ ਸ਼ੱਕਰ ਇਹ
ਭਾਈ। ਨਹੀਂ ਨਹੀਂ, ਠੀਕ ਠੀਕ ਹੈ, ਲੋੜ ਹੀ
ਰਿਮ ਅਵਿਆਨ ਫੜ ਬੇਟਾ।
ਬਾਹਲੀ ਸਵਾਦ ਆ ਯਾਰ
ਹਾਂ ਆਹੋ, ਆਂਟੀ ਨੇ ਕਾਫੀ ਪੀ ਲਈ ਉਦਾਂ।
ਸੱਚੀ। ਮੰਮੀ ਬਹੁਤ ਸਵਾਦ ਚਾਹ, ਪੀ ਕੇ ਦੇਖੋ।
ਤੂੰ ਰਿਮਾ ਥੋੜੀ ਜੀ ਫੜ।
ਹਾਂ, ਮੰਮੀ ਕੌਫੀ ਪੀਂਦੀ ਹੈ ਬਈ, ਸਹੀ ਹੈ ਬਈ, ਸਹੀ ਹੈ।
ਉਹ ਆਂਟੀ ਨੇ ਕਾਫੀ ਪੀਤੀ, ਪੁੱਛੋ ਪੀਣੀ ਚਾਹ ਹੋਰ ਹੈਗੀ, ਮੈਂ ਪਾਵਾਂ?
ਨਹੀਂ।
ਪੀ ਲਓ ਹੁਣ।
ਠੀਕ ਆ,
ਹੂੰ ਬਹੁਤ ਸਵਾਦ ਇਹ ਆਇਓ।
ਕੀ ਪਤਾ ਖਾ ਪੀ ਕੇ ਵਿਖਾਉਣ ਕੀ ਲਿਆਂਦਾ।
ਕੋਈ ਨਹੀਂ।
ਅੱਛਾ, ਸਹੀ ਹੈ ਕਿ ਅੱਗ ਡਾਈ ਹੋਵੇ
ਹੂੰ ਆਂਟੀ ਨੂੰ ਫੜਾਓ ਇੱਕ
ਨਾ
ਤੇ ਫਿਰ ਨਾਲ ਖਾਣ ਪੀਣ ਦਾ ਮਜ਼ਾ ਆਉਂਦਾ
ਫੜੋ ਹੈ। ਕੋਈ ਨਹੀਂ, ਕੋਈ ਨਹੀਂ, ਫੜੋ ਤੁਸੀਂ। ਚਲੋ ਫਿਰ
ਚੱਲ ਕਰਦੇ ਠੀਕ ਬਸ
ਅੱਛਾ, ਚਲੋ।
ਹੈ।
ਤਿਆਰ।
ਚੱਲੇ ਵੀ ਚੱਲੇ।
ਧਿਆਨ ਨਾਲ ਜਾਇਓ ਹੁਣ ਤੁਸੀਂ।
ਇਹ ਹੁਣ ਚੱਲੇ ਨੇ। ਹਾਂ, ਆਹ ਪਿਆਰ ਹੁਣ ਮੇਰੀ ਡੈਡੀ, ਖਿਆਲ ਰੱਖਿਓ।
ਖਾਣਾ ਸ਼ਾਣਾ ਨਹੀਂ ਖਵਾਇਆ ਬਈ ਆਪਣੇ ਸਹੁਰਿਆਂ ਨੂੰ। ਹੂੰ ਬਾਬਿਆਂ ਨੇ।
ਚਲੋ ਧਿਆਨ ਨਾਲ ਜਾਓ।
ਓਕੇ ਮਾਂ।
ਠੀਕ ਹੈ ਫਿਰ।
ਦਫਾ ਇਹ
ਇਹਦੀ ਸ਼ਾਦੀ ਹੈ।
ਠੰਡ ਵਾਹਵਾ ਜ਼ਿਆਦਾ ਹੈ ਨਾ।
Take care.
ਇਹਦਾ ਵਿਆਹ ਵਿਆਹ ਛੇ ਨੂੰ ਮਿਲਦੇ ਆ, ਛੇ ਤਰੀਕ ਨੂੰ।
ਕਿੱਡਾ ਖੁਸ਼ ਆ।
ਚਲੋ ਆ ਜਾਓ ਬਸੰਤ ਤੇ।
ਮੈਨੂੰ ਲੱਗਦਾ ਭਰਾ ਦਾ ਵਿਆਹ ਹੀ ਕਰਨ ਆਈ ਹੋਏਗੀ ਨਾ।
ਹੂੰ ਇਸ ਲਈ
ਠੀਕ ਆ ਹੁਣ।
ਹਾਂ
ਹੁਣ ਫੇਰ ਘਰ ਵਾਲਾ ਹੀ ਆ ਕੋਈ ਗੱਲਬਾਤ ਹੈ ਨਾ।
ਤੇ ਉਹ ਤੇ ਹਮੇਸ਼ਾ ਹੀ ਹੈ। ਇਹ ਤੇ ਚਲੋ ਆਉਣ ਜਾਣ ਦਾ ਤੇ ਮਾੜਾ ਮੋਟਾ ਕਰਨਾ ਪੈਂਦਾ ਹੁੰਦਾ, ਤੁਹਾਨੂੰ ਨਹੀਂ ਪਤਾ ਫਾਰਮੈਲਿਟੀਆਂ ਕਰਨੀਆਂ ਪੈਂਦੀਆਂ।
ਹਾਂ, ਉਹ ਠੰਡ ਨਾ ਇਹ ਸ਼ਹਿਰ ਨੇ ਕਿਤੇ ਘੱਟ ਨਾ ਸਮਝੋ ਇਹਨੂੰ।
ਹੁਣ ਘਰ ਵਾਲੇ ਦੇ।
ਇਹ ਤਾਂ ਮੈਂ ਅੱਜ ਤੌਰ ਤਰੀਕੇ ਤੁਹਾਨੂੰ ਚਲੋ ਦਿਖਾਏ ਵੀ ਆ, ਥੋੜੇ ਦਿਖਾਏ ਆ, ਪਰ ਇਹ ਨਹੀਂ ਕਾਬੂ ਆਈ ਅੱਜ ਘੱਟੋ ਘੱਟ ਚਾਰ ਘੰਟੇ।
ਹੂੰ ਸਾਰੇ ਸਾਰੀਆਂ ਮੇਰਾ ਮੇਰੀਆਂ ਭੈਣਾਂ ਮੈਨੂੰ ਜ਼ਰੂਰ ਦੱਸਿਓ ਕਿ ਇਹ ਖੁਸ਼ੀ ਵੱਖਰੀ ਹੁੰਦੀ ਹੈ ਕਿ ਨਹੀਂ ਜਦੋਂ ਤੁਹਾਡੇ ਘਰ ਤੁਹਾਡਾ
ਹਾਂ,
ਬਿਲਕੁਲ।
ਪਰਿਵਾਰ ਆਉਂਦਾ।
ਹਾਂ, ਜਦੋਂ ਦੀ ਇਹ ਬਾਹਰੋਂ ਆਈ ਆ, ਸ਼ਾਇਦ
ਇਹ
ਪਹਿਲੀ ਵਾਰੀ ਆਏ ਹਾਂ।
ਪਹਿਲੇ ਹੀ ਆਏ ਆ। ਨਹੀਂ, ਮਤਲਬ ਹੁਣ ਆ ਉਦਾਂ ਤੇ ਪਿਛਲੇ ਸਾਲ ਵੀ ਆਏ ਸੀ, ਪਰ ਇਸ ਵਾਰੀ ਹਾਂ।
ਹੁਣ ਹੁਣ ਹਾਂ ਇਸ ਨਹੀਂ ਨਹੀਂ ਇਸ ਵਾਰੀ ਮਤਲਬ ਜਦੋਂ ਦੇ ਅਸੀਂ ਬਾਹਰੋਂ ਆਏ, ਮਤਲਬ ਅਹ, ਮਤ- ਉਹ ਡੇਢ ਮਹੀਨਾ ਹੋ ਗਿਆ ਨੂੰ ਫਸਟ
ਇਹ ਸਾਰੇ ਡੈਡ ਜਰਮਨ ਤੋਂ ਆਏ ਆ, ਮੋਮ ਉੱਥੇ ਕੈਨੇਡਾ ਹੀ ਸੀਗਾ, ਸਾਡੇ ਕੋਲ ਮੁੰਡੇ ਦੋਵੇਂ ਕਨੇ ਹਾਂ ਕੈਨੇਡਾ ਹੀ।
ਬ੍ਰਦਰ ਵੀ। ਹਾਂ
ਇਹ ਆਪਣੇ ਫਿਰ ਜਲੰਧਰ ਆ ਗਏ ਸੀ ਦੋ ਤਿੰਨ ਮਹੀਨੇ ਪਹਿਲਾਂ, ਤੇ ਆਪਾਂ ਝੰਡੇ ਆ ਗਏ ਸੀ ਪਿੰਡ, ਪਰ
ਹੂੰ
ਸਾਰੀ ਫੈਮਿਲੀ ਬਾਹਰੋਂ ਹੀ ਆਈ ਹੈ।
ਆਪਾਂ ਇਹਨਾਂ ਕੋਲ ਇੱਕ ਗਏ ਆ ਉੱਥੇ ਜਲੰਧਰ ਹੀ ਮਿਲੇ ਆ।
ਇੱਕ ਵਾਰੀ ਮੈਂ ਮਿਲਿਆ ਹੀ ਉਦਾਂ, ਪਰ ਇਹ ਮੇਰੇ ਕੋਲ ਪਹਿਲੀ ਵਾਰੀ ਹੈ।
ਇਹ ਹਾਂ ਇਸ ਵਿਜ਼ਿਟ 'ਚ ਪਹਿਲੀ ਵਾਰੀ ਇਹ ਸਾਡੇ ਕੋਲ ਪਿੰਡ ਆਏ ਆ।
ਅੱਛਾ, ਡੈਡ ਜਰਮਨ ਹੁੰਦੇ ਨੇ ਤੇ ਮਮ ਕੈਨੇਡਾ ਤੇ ਭਰਾ ਵੀ
ਹੂੰ
ਸੋ ਪਰਿਵਾਰ ਚੰਗਾ ਉੱਦਾਂ ਇਹਦਾ, ਇਹੋ ਹੀ ਆ ਥੋੜੀ ਤੇਜ਼ ਤਰਾਰ, ਤੇ ਬਾਕੀ ਚਲੋ ਉਹ ਛੇੜਾ ਛੜਾਈ ਤੇ ਚੱਲਦੀ ਰਹਿੰਦੀ ਮਾਝੇ ਵਾਲਿਆਂ ਦੀ,
ਕੈਨੇਡਾ ਕੋਲ।
ਹੂੰ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਫੇਰ ਸਾਰਿਆਂ ਨੂੰ ਇੱਕ ਵਾਰੀ ਹੈਪੀ ਲੋਹੜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਇਹ ਦਵਾਬਣ।
ਖੁਸ਼ ਰਹੋ, ਹੱਸਦੇ ਵਸਦੇ ਰਹੋ ਤੇ ਐ ਆਪਣੀ ਸਰਾਊਂਡਿੰਗਸ ਵੀ ਏਦਾਂ ਹੀ ਮਹਿਕਾਉਂਦੇ ਰਹੋ। ਬਸ।
ਹਾਂ, thank you so
ਹਾਂ,
Thank you so much, thank
much guys, thank you.
ਬਿਲਕੁਲ।
you.
ਅੱਛਾ, ਮੈਂ ਸੋਚਣ ਡਈ ਸੀ ਉਹਨਾਂ ਦੇ ਵਲੌਗ 'ਚ ਦਿਖਾਣਗੇ ਨਾ ਕੀ ਕੀ ਸਮਾਨ ਆਇਆ। ਉਹ ਮੇਰਾ ਖਿਆਲ ਐਵੇਂ ਟੋਕਰੀਆਂ ਬਣਾਈਆਂ ਹੋਈਆਂ ਸੀ ਦੋ, ਜਦੋਂ ਆਪਾਂ ਦੇਖਿਆ ਸਟਾਰਟ 'ਚ।
ਹਾਂ ਹਾਂ, ਟੋਕਰੀ ਦੇ ਵਿੱਚ ਮੈਨੂੰ ਲੱਗ ਰਿਹਾ ਸੀ ਕਿ ਨਾ ਕਾਫੀ ਕੋਸ਼ਿਸ਼ ਸੀ।
ਕਾਫੀ ਕੁਝ ਚੀਜ਼ਾਂ ਹੋਣਗੀਆਂ।
ਇੱਕ ਬੋਤਲ ਵੀ ਨਜ਼ਰ ਆ ਰਹੀ ਸੀ, ਮੈਨੂੰ ਲੱਗਦਾ ਸੀ ਸ਼ਹਿਦ ਦੀ ਬੋਤਲ ਹੁੰਦੀ ਹੈ,
ਹਾਂ, ਸਹੀ ਹੈ।
ਜਿਵੇਂ ਉਹਦੇ ਚ ਸ਼ਹਿਦ ਹੁੰਦਾ ਹੈ।
ਪਟਾਖੇ ਪਟੂਖੇ ਤੇ ਨਹੀਂ ਹੁੰਦੇ ਹਨਾ?
ਨਹੀਂ, ਮੈਨੂੰ ਨਹੀਂ ਲੱਗਦਾ ਲੋਰੀ ਤੇ ਤੇ ਨਹੀਂ।
ਨਹੀਂ, ਲੋਹੜੀ ਦੇ ਵਿੱਚ ਮੈਨੂੰ ਲੱਗਦਾ ਪਟਾਖੇ ਪਟੂਖੇ ਨਹੀਂ ਹੁੰਦੇ ਤੇ ਡਰਾਈ ਫਰੂਟ ਹੋ ਸਕਦਾ ਕਿਉਂਕਿ ਸਰਦੀਆਂ 'ਚ ਹੁੰਦੀ ਹੈ ਲੋਹੜੀ।
ਹਾਂ, ਡਰਾਈ ਫਰੂਟ, ਚਾਵਲ ਵਗੈਰਾ, ਚੀਨੀ ਵਗੈਰਾ ਹੋਵੇ, ਸ਼ੱਕਰ ਵਗੈਰਾ ਹੋਵੇ।
ਡਰਾਈ ਫਰੂਟ ਵਗੈਰਾ ਹੋ ਸਕਦਾ ਹੈ। ਹੂੰ ਬਈ ਸਾਨੂੰ ਜਲਦੀ ਜਲਦੀ ਕਮੈਂਟ ਕਰਕੇ ਦੱਸੋ ਕੀ ਕੀ ਹੁੰਦਾ।
ਤੇ ਕਿ ਲੋਹੜੀ 'ਚ ਕੀ ਕੀ ਆਉਂਦਾ ਹੈ?
ਹੂੰ ਹੁਣ ਸਾਨੂੰ ਪਤਾ ਹੀ ਨਹੀਂ ਹੈਗਾ, ਹੁਣ ਅਸੀਂ ਪੂਰਾ ਵਲੌਗ ਵੀ ਵੇਖ ਛੱਡਿਆ, ਹੁਣ ਸਾਨੂੰ ਪਤਾ ਨਹੀਂ ਚੱਲਿਆ।
ਜਿਵੇਂ ਸਾਡੀ ਈਦ ਤੇ ਜੋ ਜੋ ਆਉਂਦਾ ਹੈ, ਸ਼ਾਇਦ ਉਹ ਕੁਛ ਆਉਂਦਾ ਹੈ ਕਿ ਜਾਂ ਵੈਸੇ ਹੀ ਜਾਂ ਜ਼ਿਆਦਾਤਰ ਕਿ ਤੁਹਾਡਾ ਵੀ ਹੁਣ ਟ੍ਰੈਂਡ ਬਣ ਗਿਆ ਹੈ ਕਿ ਪੈਸੇ ਦੇ ਜਾਂਦੇ ਨੇ।
ਹਾਂ, ਸਾਡੀਆਂ ਭੈਣਾਂ ਜਲਦੀ ਜਲਦੀ ਸਾਨੂੰ ਦੱਸੋ।
ਹੁਣ ਕੀ ਕੀ ਹੁੰਦਾ ਹੈ, ਤੁਸੀਂ ਸਾਨੂੰ ਜ਼ਰੂਰ ਦੱਸੋ।
ਹੂੰ ਅੱਛਾ, ਇਹ ਵਾਕਈ ਉਹਨਾਂ ਦੀ ਗੱਲ ਸਹੀ ਆ ਕਿ ਜਦੋਂ ਪੇਕੇ ਹੋਣ ਫਿਰ ਨਹੀਂ ਬੁੱਢੀਆਂ ਸੰਭਾਲੀਆਂ ਜਾਂਦੀਆਂ।
ਹਾਂ, ਖੁਸ਼ੀ ਦੀ ਇੱਕ ਚਾਹਤ ਵੱਖਰੀ ਹੁੰਦੀ ਹੈ ਔਰ ਦਿਲ ਕਰਦਾ ਕਿ ਇਹਨਾਂ ਨੂੰ ਭੱਜ ਕੇ ਨੱਸ ਕੇ ਆ ਵੀ ਖਵਾ ਦਿਓ, ਆ ਵੀ ਖਵਾ ਦਿਓ, ਆ ਵੀ ਖਵਾ ਦਿਓ, ਆ ਵੀ ਬਣਾ ਲਓ, ਆ ਵੀ ਬਣਾ ਲਓ।
ਹਾਂ, ਬਿਲਕੁਲ। ਆ ਵੀ ਖਵਾ ਦਿਓ, ਐਵੇਂ ਇੱਥੇ ਬਿਠਾ ਦਿਓ, ਇੱਥੇ ਬਹਿ ਜਾਓ ਤੁਸੀਂ, ਭ- ਭਰਜਾਈਆਂ ਨੂੰ ਆਖੀਦਾ ਤੁਸੀਂ ਇੱਥੇ ਬਹਿ ਜਾਓ, ਤੁਸੀਂ ਵੀਰ ਤੁਸੀਂ ਇੱਥੇ ਬਵੋ।
ਆ ਹਾਂ,
ਤੇ ਬੜੀ ਖੁਸ਼ੀ ਖੁਸ਼ੀ ਹੀ ਇੱਕ ਨਵੀਂ ਹੁੰਦੀ ਆ ਤੇ ਬਾਅਦ ਚ ਫਿਰ ਉਹੀ ਆਪਣੀ ਡੇਲੀ ਰੂਟੀਨ ਤੇ ਹਮ ਫਿਰ ਇੱਕ ਵਾਰੀ ਬੰਦਾ ਸੈਡ ਵੀ ਹੋ ਜਾਂਦਾ ਵਾ।
ਹਮ ਡੇਲੀ ਰੂਟੀਨ ਸ਼ੁਰੂ ਹੋ ਜਾਂਦੀ ਹੈ। ਹਾਂ।
ਜਦੋਂ ਵਾਪਸ ਜਾਣ ਲੱਗਣ ਫਿਰ ਸੈਡ ਵੀ ਹੋ ਜਾਂਦਾ ਕਿ ਅੱਛਾ ਚਲੋ ਹੁਣ ਚੱਲੇ, ਬਸ ਇੰਨਾ ਕੀ ਸੀ। ਤੇ ਬਹਰਹਾਲ ਵਧੀਆ ਵਲੌਗ ਬਣਾਇਆ ਸੀ।
ਹਮ
ਉਹਨਾਂ ਦੀ ਅਸੀਂ ਫੈਮਿਲੀ ਵੀ ਵੇਖ ਲਈ ਇਸੇ, ਕਿਉਂਕਿ ਅਸੀਂ ਇਹਨਾਂ ਨੂੰ ਜਾਣਦੇ ਤੇ ਸੀ, ਇਹਨਾਂ ਦੇ ਸ਼ਾਰਟਸ ਫਨੀ ਵੇਖਦੇ ਹੁੰਦੇ ਸੀ।
ਹਾਂ, ਸ਼ਾਰਟਸ ਫਨੀ।
ਅੱਜ ਵਲੌਗ ਵੇਖਿਆ, ਇਹਨਾਂ ਦੀ ਫੈਮਿਲੀ ਨੂੰ ਵੇਖਿਆ, ਬਹੁਤ ਅੱਛਾ ਲੱਗਾ।
ਹਾਂ,
ਤੁਹਾਨੂੰ ਕਿਵੇਂ ਦਾ ਲੱਗਾ, ਜਲਦੀ ਜਲਦੀ ਸਾਨੂੰ ਕਮੈਂਟ ਕਰੋ। ਸਾਨੂੰ ਇਹ ਵੀ ਦੱਸੋ ਕਿ ਕੀ ਕੀ ਚੀਜ਼ਾਂ ਤੁਹਾਡੀਆਂ ਆਉਂਦੀਆਂ ਨੇ, ਤੁਸੀਂ ਕੀ ਕੀ ਦਿੰਦੇ ਹੋ। ਰੱਖੋ ਆਪਣਾ ਖਿਆਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਇਹਨੂੰ ਚੜ੍ਹਦੀ ਕਲਾ ਚ ਰੱਖੇ।